ਚਾਹ ਵਾਲੀ ਕੁੜੀ ਦੇ ਬਾਰੇ ਚ ਜੋ ਪਿਓ ਵੱਲੋਂ ਖੁਲਾਸਾ ਕੀਤਾ ਗਿਆ ਸੀ, ਉਹਦੇ ਬਾਰੇ ਚ ਹੁਣੇ ਹੁਣੇ ਚਾਹ ਵਾਲੀ ਕੁੜੀ ਨੇ ਇੱਕ ਵੀਡੀਓ ਪਾਈ ਏ। ਕੁੜੀ ਨੇ ਕਿਹਾ ਏ ਕਿ ਸਾਨੂੰ ਜੋ ਵਾ ਹੁਣ ਧਮਕੀਆਂ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿਓ ਨੇ ਖੁਲਾਸਾ ਕੀਤਾ ਸੀ ਵੀ ਕੁੜੀ ਕਿਵੇਂ ਸਾਰੀਆਂ ਚੀਜ਼ਾਂ ਝੂਠ ਬੋਲ ਰਹੀ ਹੈ ਤੇ ਪੈਸੇ ਕਰਕੇ ਜੋ ਆ ਆਪਣੇ ਪਿਓ ਨੂੰ ਵੀ ਮਰਿਆ ਦੱਸਦੀ ਏ, ਪਰ ਮੈਂ ਤਾਂ ਵੇਖੋ ਜਿਉਂਦਾ ਜਾਗਦਾ ਖੜਾ। ਤਾਂ ਸਾਰੇ ਜੋ ਖੁਲਾਸੇ ਚਾਹ ਵਾਲੀ ਕੁੜੀ ਦੇ ਬਾਰੇ ਚ ਕਰ ਦਿੱਤੇ ਸੀ ਪਿਓ ਨੇ। ਉਸ ਤੋਂ ਬਾਅਦ ਹੁਣ ਚਾਹ ਵਾਲੀ ਕੁੜੀ ਨੇ ਇੱਕ ਵੀਡੀਓ ਪਾਈ ਹੈ, ਜਿਸ ਵਿੱਚ ਉਹਨੇ ਕਿਹਾ ਹੈ ਕਿ ਹੁਣ ਉਹਨੂੰ ਧਮਕੀਆਂ ਆ ਰਹੀਆਂ ਨੇ। ਕੁੜੀ ਨੇ ਕਿਹਾ ਕਿ ਜੋ ਗੱਲਾਂ ਹੋ ਰਹੀਆਂ ਨੇ, ਉਹਦੇ ਬਾਰੇ ਚ ਮੈਨੂੰ ਨਹੀਂ ਪਤਾ, ਪਰ ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਕਿ ਮੈਨੂੰ ਧਮਕੀਆਂ ਨਾ ਦਵਾਓ। ਕੁੜੀ ਨੇ ਕਿਹਾ ਕਿ ਪੰਦਰਾਂ ਸਾਲ ਹੋ ਗਏ ਨੇ, ਇਹਨਾਂ ਨੇ ਸਾਨੂੰ ਪੁੱਛਿਆ ਨਹੀਂ, ਤੇ ਜੇ ਹੁਣ ਅਸੀਂ ਆਪਣੀ ਚਾਹ ਤੋਂ ਰੋਜੀ ਰੋਟੀ ਚਲਾ ਰਹੇ ਹਾਂ ਤਾਂ ਸਾਨੂੰ ਸਾਡਾ ਕੰਮ ਕਰਨ ਦਿਓ, ਤੇ ਜੋ ਸਾਨੂੰ ਧਮਕੀਆਂ ਤੁਸੀਂ ਦੇ ਰਹੇ ਹੋ, ਮਾਂ ਨੂੰ ਮਾਰਨ ਦੀ ਗੱਲ ਕਰ ਰਹੇ ਹੋ, ਤੇ ਇਦਾਂ ਜੇ ਸਾਨੂੰ ਕੁਝ ਹੁੰਦਾ ਹੈ ਤਾਂ ਇਹਦੇ ਜ਼ਿੰਮੇਵਾਰ ਵੀ ਤੁਸੀਂ ਹੀ ਹੋਵੋਗੇ। ਇਹ ਵੀ ਲਿਖਿਆ ਕਿ ਮੇਰਾ ਪਿਓ ਜੋ ਆ, ਇਹ ਸਭ ਦਾ ਜ਼ਿੰਮੇਵਾਰ ਹੋਏਗਾ। ਚਾਹ ਵਾਲੀ ਕੁੜੀ ਨੇ ਦੋ ਫੋਟੋਆਂ ਵੀ ਸ਼ੇਅਰ ਕੀਤੀਆਂ ਨੇ, ਜੋ ਦਰਖਾਸਤ ਉਹਨਾਂ ਨੇ ਦਿੱਤੀ ਸੀ ਜਦੋਂ ਉਹਨਾਂ ਨੂੰ ਕੁੱਟਿਆ ਕਰਦਾ ਸੀ ਉਹਨਾਂ ਦਾ ਪਿਓ। ਤੇ ਚਾਹ ਵਾਲੀ ਕੁੜੀ ਕੋਮਲ ਨੇ ਵੀ ਕਿਹਾ ਕਿ ਕਹਿਣ ਨੂੰ ਤਾਂ ਕਹਿ ਦੇਣਗੇ ਵੀ ਕੁੱਟਮਾਰ ਨਹੀਂ ਹੋਈ, ਪਰ ਇਹ ਸਰਕਾਰ ਝੂਠ ਨਹੀਂ ਬੋਲਦੀ, ਜਿਹਦੇ ਪ੍ਰੂਫ ਵੀ ਤੁਸੀਂ ਵੇਖ ਸਕਦੇ ਹੋ। ਸੋ ਕੁੜੀ ਨੇ ਕਿਹਾ ਹੈ ਕਿ ਜੋ ਆ ਸਾਨੂੰ ਧਮਕੀਆਂ ਨਾ ਦਵਾਓ, ਕਿਉਂਕਿ ਧਮਕੀਆਂ ਬਹੁਤ ਆ ਰਹੀਆਂ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਕੱਲ ਤੋਂ ਪਿਓ ਦੀਆਂ ਜੋ ਇੰਟਰਵਿਊਜ਼ ਆਈਆਂ ਨੇ, ਉਹਨੂੰ ਲੈ ਕੇ ਕਾਫੀ ਜ਼ਿਆਦਾ ਲੋਕ ਚਾਹ ਵਾਲੀ ਕੁੜੀ ਦੇ ਬਾਰੇ ਚ ਕਹਿ ਰਹੇ ਨੇ ਕਿ ਕੁੜੀ ਨੇ ਲੋਕਾਂ ਨਾਲ ਧੋਖਾ ਕੀਤਾ ਹੈ, ਉਹਨੂੰ ਉਦੋਂ ਹੀ ਸੱਚ ਬੋਲਣਾ ਚਾਹੀਦਾ ਸੀ। ਜੋ ਸੱਚੀ ਗੱਲ ਸੀ, ਕੁੱਟਦਾ ਮਾਰਦਾ ਸੀ ਤਾਂ ਸੱਚ ਬੋਲਦੀ, ਜਾਂ ਉਹ ਮਰ ਗਿਆ, ਇਸ ਤਰ੍ਹਾਂ ਦਾ ਝੂਠ ਨਹੀਂ ਸੀ ਬੋਲਣਾ ਚਾਹੀਦਾ।